ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਦੇ ਵੱਲੋਂ ਇੱਕ Video ਪਾਈ ਗਈ ਹੈ। ਮੁੜ ਤੋਂ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਹੁਣ ਮੁੜ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਜਦੋਂ ਦੀ ਮੇਰੀ ਧੀ ਸੀਰਤ ਦੇ ਵੱਲੋਂ Video ਪਾਈ ਗਈ ਹੈ, ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਅਜਿਹੇ ਜਿਹੜੇ ਨਿਸ਼ਾਨੇ ਆ ਸਾਧੇ ਜਾ ਰਹੇ ਨੇ ਤੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਮੁੜ ਤੋਂ ਇੱਕ Video ਜਿਹੜੀ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਨੇ ਪੋਸਟ ਸਾਂਝੀ ਕਰਕੇ ਲਿਖਿਆ ਹੈ ਕਿ ਇਸ Video ਰਾਹੀਂ ਮੈਂ ਇੱਕ ਡਰਾਮੇਬਾਜ਼ ਮੁੱਖ ਮੰਤਰੀ ਦੀ ਸ਼ਖਸੀਅਤ ਬਾਰੇ ਥੋੜਾ ਚਾਨਣਾ ਪਾਉਣਾ ਚਾਹੁੰਦੀ ਹਾਂ ਕਿ ਕਿਵੇਂ ਇਸ Video ਦੀ ਤਰ੍ਹਾਂ ਆਪਣੇ ਕੋਲੋਂ ਗੱਲਾਂ ਬਣਾ ਕੇ ਆਪਣੇ ਫਾਇਦੇ ਲਈ ਕਿਸੇ ਨੂੰ ਵੀ ਮੈਨੀਪੂਲੇਟ ਕਰਕੇ ਕਿੰਨੀ ਆਸਾਨੀ ਨਾਲ ਇੱਕ ਝੂਠ ਨੂੰ ਸੱਚ ਬਣਾ ਸਕਦਾ ਹੈ। ਇਸ Video ਦੀ ਇੱਕ ਗੱਲ ਦੋ ਵਾਰੀ ਆਖੀ ਗਈ ਹੈ ਕਿ ਮੇਰਾ ਸੈਲਫ ਕੌਨਫੀਡੈਂਸ ਚੈੱਕ ਕਰ। ਇਸ ਦਾ ਮਤਲਬ ਇਹ ਹੈ ਕਿ ਮੇਰਾ ਝੂਠ ਬੋਲਣ ਦਾ ਕੌਨਫੀਡੈਂਸ ਦੇਖ ਤੇ ਦੇਖ ਕੇ ਝੂਠ ਨੂੰ ਸੱਚ ਬੋਲਣ ਦੀ ਕਲਾ ਮੇਰੇ 'ਚ ਕਿੰਨੀ ਹੈ। ਇੱਕ ਗੱਲ ਹੋਰ ਆਖੀ ਗਈ ਕਿ ਮੈਂ ਜੇ ਸਾਢੇ ਨੌ ਘੰਟੇ ਨਾ ਬੋਲਿਆ ਤਾਂ ਮੇਰੇ ਧਰਨ ਪੈ ਸਕਦੀ ਹੈ। ਮਤਲਬ ਕਿ ਜੇ ਮੈਂ ਕੁਝ ਘੰਟੇ ਝੂਠ ਨਾ ਬੋਲਾਂ ਤਾਂ ਮੇਰੇ ਧਰਨ ਪੈ ਸਕਦੀ ਹੈ। ਹੁਣ ਜਹਾਜ਼ ਵਾਲੀ ਇਸ ਘਟਨਾ ਨੂੰ ਪੰਜਾਬ ਦੇ ਵਿੱਚ ਇਸ ਮੁੱਖ ਮੰਤਰੀ ਦੁਆਰਾ ਖੇਡੀ ਗਈ ਰਾਜਨੀਤੀ ਨਾਲ ਮਿਲਾ ਕੇ ਦੇਖੋ। ਜਿਸ ਤਰ੍ਹਾਂ ਇਸ ਨੇ ਆਪਣੇ ਕੋਲ ਇੱਕ ਨਵੀਂ ਲੈਂਗੁਏਜ ਬਣਾ ਕੇ ਜਹਾਜ਼ ਦੇ ਸਟਾਫ ਨੂੰ ਬੇਵਕੂਫ ਬਣਾਇਆ ਹੈ, ਉਸੇ ਤਰ੍ਹਾਂ ਆਪਣੇ ਕੋਲੋਂ ਗੱਲਾਂ ਬਣਾ ਕੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਹੈ। ਜਿਸ ਤਰ੍ਹਾਂ ਜਹਾਜ਼ ਵਿੱਚ ਝੂਠ ਤੂਫਾਨ ਬੋਲ ਕੇ ਇਹ ਫਸਟ ਕਲਾਸ ਦੀ ਸੀਟ ਤੱਕ ਪਹੁੰਚ ਗਿਆ, ਉਸੇ ਤਰ੍ਹਾਂ ਝੂਠ ਬੋਲ ਕੇ ਦੂਜਿਆਂ ਨੂੰ ਬਦਨਾਮ ਕਰਕੇ ਇਹ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚ ਗਿਆ। ਜਿਸ ਤਰ੍ਹਾਂ ਕੁਝ ਲੋਕਾਂ ਨੇ ਜਹਾਜ਼ ਵਿੱਚ ਇਸ ਦਾ ਝੂਠ ਬੋਲਣ ਵਿੱਚ ਸਾਥ ਦਿੱਤਾ, ਉਸੇ ਤਰ੍ਹਾਂ ਇਸ ਕੁਝ ਸਾਥੀਆਂ ਨੇ ਜਹਾਜ਼ ਤੋਂ ਬਾਹਰ ਵੀ ਇਸ ਦਾ ਝੂਠ ਬੋਲਣ ਦੇ ਵਿੱਚ ਸਾਥ ਦਿੱਤਾ, ਜਿਸ ਨਾਲ ਇਸ ਡਰਾਮੇਬਾਜ਼ ਦਾ ਝੂਠ ਬੋਲਣ ਦਾ ਹੌਸਲਾ ਹੋਰ ਵੱਧ ਗਿਆ। ਆਪਣੇ ਫਾਇਦੇ ਲਈ ਝੂਠ ਬੋਲ ਕੇ ਇਹ ਇਨਸਾਨ ਕਿਸੇ ਨੂੰ ਵੀ ਬਦਨਾਮ ਕਰ ਸਕਦਾ ਹੈ। ਜਿਸ ਤਰ੍ਹਾਂ ਏਅਰਲਾਈਨ ਦੇ ਸਟਾਫ ਨੂੰ ਆਪਣੇ ਕੋਲੋਂ ਬਣਾਈ ਗਈ ਭਾਸ਼ਾ ਦੀ ਸਮਝ ਨਹੀਂ ਆਈ, ਉਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਇਸਨੇ ਡਰਾਮਿਆਂ ਦੀ ਸਮਝ ਨਹੀਂ ਆਈ। ਲੋਕਾਂ ਨੂੰ ਆਪਣੇ ਕੋਲੋਂ ਬਣਾਈਆਂ ਗੱਲਾਂ ਸੱਚ ਲੱਗਣ ਲੱਗ ਗਈਆਂ ਤੇ ਇਸ ਦੇ ਲੋਕਾਂ ਦਾ ਭਰੋਸੇ ਦਾ ਪੂਰਾ ਫਾਇਦਾ ਚੱਕਿਆ। ਇਸ ਡਰਾਮੇਬਾਜ਼ ਦੇ ਡਰਾਮੇ ਅਜੇ ਵੀ ਬਰਕਰਾਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧਣਗੇ, ਤੁਸੀਂ ਦੇਖਦੇ ਰਹਿਣਾ। ਮੈਂ ਇਹ ਸਾਰਾ ਕੁਝ ਇਸ ਲਈ ਦੱਸ ਰਹੀ ਹਾਂ ਕਿਉਂਕਿ ਇਸ ਡਰਾਮੇਬਾਜ਼ ਇਨਸਾਨ ਦੁਆਰਾ ਬੋਲੇ ਗਏ ਝੂਠ ਦਾ ਮੇਰਾ ਤੇ ਮੇਰੇ ਬੱਚਿਆਂ ਦਾ ਜੋ ਮਾਨਸਿਕ ਪੱਧਰ ਤੇ ਨੁਕਸਾਨ ਕੀਤਾ, ਉਹ ਕਦੇ ਠੀਕ ਨਹੀਂ ਹੋ ਸਕਦਾ। ਇਹੋ ਜਿਹੇ ਝੂਠੇ ਤੇ ਧੋਖੇਬਾਜ਼ ਬੰਦੇ ਨੂੰ ਰੱਬ ਕਦੇ ਵੀ ਜਿਹੜਾ ਮਾਫ ਨਹੀਂ ਕਰੇਗਾ, ਜਿਹੜਾ ਕਿ ਲੋਕਾਂ ਤੋਂ ਹਮਦਰਦੀ ਲੈਣ ਲਈ ਕਿਸੇ ਨੂੰ ਵੀ ਬਦਨਾਮ ਕਰ ਸਕਦਾ ਹੈ, ਭਾਵੇਂ ਉਸਦੇ ਆਪਣੇ ਬੱਚੇ ਹੀ ਕਿਉਂ ਨਾ ਹੋਣ। ਅਖੀਰ ਵਿੱਚ ਮੇਰੇ ਕੁਝ ਸਵਾਲ ਸਾਰਿਆਂ ਲਈ, ਆਪਣੇ ਪੱਖ ਤੋਂ ਜਾਂ ਆਪਣੇ ਲਈ ਬੋਲਣ ਦਾ ਸਮਾਂ ਕਿਹੜਾ ਹੁੰਦਾ ਹੈ?
ਕੀ ਇਸ ਗੱਲ ਦੀ ਕੋਈ ਗਰੰਟੀ ਹੈ? ਜੇ ਮੈਂ ਜਾਂ ਮੇਰੇ ਬੱਚੇ ਕਦੀ ਵੀ ਬੋਲਦੇ ਹਾਂ ਤਾਂ ਉਸ ਨੂੰ ਰਾਜਨੀਤੀ ਨਾਲ ਨਹੀਂ ਜੋੜਿਆ ਜਾਂਦਾ। ਅਸੀਂ ਆਪਣੀ ਦੁੱਖ ਤਕਲੀਫ ਕਿਸ ਨੂੰ ਦੱਸ ਸਕਦੇ ਹਾਂ? ਸੀਰਤ ਦੀ Video ਪੋਸਟ ਕਰਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਪਰਿਵਾਰਕ ਮੈਂਬਰਾਂ ਨੂੰ ਫੋਨ ਕਰਕੇ ਧਮਕੀਆਂ ਦੇ ਰਿਹਾ ਹੈ ਤੇ ਹੁਣ ਮੇਰਾ ਅਗਲਾ ਕਦਮ ਕੀ ਹੋਣਾ ਚਾਹੀਦਾ ਹੈ? ਮੇਰੀ ਬੇਨਤੀ ਹੈ ਕਿ ਮੁੱਖ ਮੰਤਰੀ ਦੇ ਆਸ-ਪਾਸ ਵਾਲਿਆਂ ਨੂੰ ਕਿ ਇਸ ਦੀਆਂ ਅੱਠ ਪੀ ਐਮ ਵਾਲੀਆਂ ਫੋਨ ਕਾਲਜ਼ ਦਾ ਖਾਸ ਖਿਆਲ ਰੱਖ ਲਿਆ ਕਰਨ ਤਾਂ ਕਿ ਇਸ ਤੋਂ ਕੋਈ ਬਲੈਂਡਰ ਪ੍ਰਾਈਡ, ਮੇਰਾ ਮਤਲਬ ਬਲੰਡਰ ਨਾ ਹੋ ਜਾਵੇ। ਦੱਸ ਦਈਏ ਕਿ ਜਿਹੜੀ ਪੋਸਟ ਹੈ ਪ੍ਰੀਤ ਗਰੇਵਾਲ ਦੀ ਆਈਡੀ ਤੋਂ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦੇ ਵੱਲੋਂ Video ਪਾ ਕੇ ਜਿਹੜੀ ਇੱਕ ਪੋਸਟ ਹੈ ਜਿਹੜੀ ਸਾਂਝੀ ਕਰਕੇ ਮੁੜ ਤੋਂ ਤਿੱਖੇ ਨਿਸ਼ਾਨੇ ਆ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਨੇ।